ਸ੍ਰੀ ਅਕਾਲ ਜੀ। ਇੱਕ ਛੋਟੀ ਜਿਹੀ ਕਹਾਣੀ। ਇੱਕ ਪਿੰਡ ਦੇ ਵਿੱਚ ਇੱਕ ਨੌਜਵਾਨ ਮੁੰਡਾ ਹੁੰਦਾ ਜਿਹੜਾ ਕਿ ਕੋਸ਼ਿਸ਼ ਕਰਦਾ, ਕੋਸ਼ਿਸ਼ ਕਰਦਾ ਕਰਦਾ ਇੱਕ ਦਿਨ ਉਹ ਪੜ੍ਹਦਾ ਲਿਖਦਾ ਸ਼ਹਿਰ ਵਗ ਜਾਂਦਾ। ਸ਼ਹਿਰ ਜਾ ਕੇ ਇੱਕ ਬਹੁਤ ਵਧੀਆ ਡਾਕਟਰ ਜਿਹੜਾ ਬਣ ਜਾਂਦਾ ਅਤੇ ਡਾਕਟਰ ਉਹ ਇੱਕ ਖਾਸ ਬਿਮਾਰੀ ਦਾ ਇਲਾਜ ਕਰਦਾ ਹੁੰਦਾ। ਜਿਵੇਂ ਭਿਆਨਕ ਬਿਮਾਰੀਆਂ ਹੋ ਜਾਂਦੀਆਂ, ਉਹ ਇੱਕ ਬਿਮਾਰੀ ਦਾ ਹੀ ਇਲਾਜ ਕਰਦਾ। ਉਹਨੂੰ ਬਾਹਰਲੇ ਦੇਸ਼ਾਂ ਦੇ ਵਿੱਚੋਂ ਆਫਰਾਂ ਆਉਂਦੀਆਂ ਅਤੇ ਉੱਥੇ ਜਾ ਕੇ ਉਹ ਸੈਟਲ ਹੋ ਜਾਂਦਾ, ਉੱਥੇ ਰਹਿਣ ਨੂੰ ਲੱਗ ਜਾਂਦਾ। ਤਾਂ ਜਿੱਥੇ ਉਹ ਪੜ੍ਹ ਕੇ ਗਿਆ ਹੁੰਦਾ, ਉਸ ਪਿੰਡ ਦੇ ਵਿੱਚ ਇੱਕ ਕੋਈ ਸੈਮੀਨਾਰ ਕਰਾਉਂਦੇ ਆ ਪਿੰਡ ਦੇ ਲੋਕ, ਕੁਝ ਬੰਦੇ ਰਲ ਕੇ ਕੋਈ ਇੱਕ ਪ੍ਰੋਗਰਾਮ ਕਰਾਉਂਦੇ ਆ ਅਤੇ ਉੱਥੇ ਉਹਨੂੰ ਬੁਲਾਇਆ ਜਾਂਦਾ ਅਤੇ ਉਹ ਡਾਕਟਰ ਵੀ ਖੁਸ਼ੀ ਖੁਸ਼ੀ ਉਸ ਪਿੰਡ ਦੇ ਵਿੱਚ ਆਉਂਦਾ। ਉਹਨੂੰ ਇਹ ਹੁੰਦਾ ਵੀ ਮੈਨੂੰ ਜਿੱਥੇ ਮੈਂ ਪੜ੍ਹ ਕੇ ਆਇਆ, ਮੈਂ ਅੱਜ ਉਹ ਲੋਕਾਂ ਦੇ ਵਿੱਚ ਜਾ ਕੇ ਮਿਲੂੰਗਾ ਉਹ ਲੋਕਾਂ ਨੂੰ ਅਤੇ ਉੱਥੇ ਮੇਰਾ ਘਰ ਬਾਰ ਹੈ, ਉਹ ਵੀ ਮੈਂ ਜਾ ਕੇ ਦੇਖੂੰ। ਉਹਨੂੰ ਵੀ ਤਾਂਘ ਹੁੰਦੀ ਹੈ ਪਿੰਡ ਆਉਣ ਦੀ ਅਤੇ ਜਦੋਂ ਇਹਨੂੰ ਸੱਦਾ ਮਿਲਦਾ ਤਾਂ ਉਹ ਵਾਪਸ ਆਪਣੇ ਪਿੰਡ ਨੂੰ ਆਉਂਦਾ। ਉਹ ਆਪਣੇ ਪਿੰਡ ਜਾਣ ਦੇ ਲਈ ਜਿਹੜੀ ਫਲਾਈਟ ਦੀ ਟਿਕਟ ਬੁੱਕ ਕਰਾਉਂਦਾ ਅਤੇ ਫਲਾਈਟ 'ਤੇ ਜਾਂਦਾ, ਚੜ੍ਹਦਾ ਅਤੇ ਰਸਤੇ ਦੇ ਵਿੱਚ ਮੌਸਮ ਜ਼ਿਆਦਾ ਖਰਾਬ ਹੋ ਜਾਂਦਾ। ਤਾਂ ਜਦੋਂ ਮੌਸਮ ਖਰਾਬ ਹੋ ਜਾਂਦਾ ਤਾਂ ਜਿਹੜਾ ਪਾਇਲਟ ਹੁੰਦਾ, ਉਹ ਸਵਾਰੀਆਂ ਨੂੰ ਸਾਰਿਆਂ ਨੂੰ ਕਹਿ ਦਿੰਦਾ, ਕਹਿੰਦੇ ਆਪਾਂ ਨੂੰ ਨੇੜੇ ਹੀ ਕਿਸੇ ਏਅਰਪੋਰਟ 'ਤੇ ਜਹਾਜ਼ ਨੂੰ ਉਤਾਰਨਾ ਪਊਗਾ, ਰੋਕਣਾ ਪਊਗਾ, ਤਾਂ ਕਿ ਆਪਾਂ ਅੱਗੇ ਜਿਹੜਾ ਸੁਰੱਖਿਅਤ ਜਾ ਸਕੀਏ, ਕਿਉਂਕਿ ਮੌਸਮ ਜ਼ਿਆਦਾ ਖਰਾਬ ਹੋ ਗਿਆ ਅਤੇ ਇੰਨੇ ਮੌਸਮ ਖਰਾਬ ਦੇ ਵਿੱਚ ਆਪਾਂ ਜਹਾਜ਼ ਨੂੰ ਅੱਗੇ ਨਹੀਂ ਲਿਜਾ ਸਕਦੇ। ਅਤੇ ਡਾਕਟਰ ਨੂੰ ਗੁੱਸਾ ਆਉਣ ਲੱਗ ਜਾਂਦਾ, ਕਿਉਂਕਿ ਉਹ ਪਹਿਲਾਂ ਹੀ ਬਹੁਤ ਲੇਟ ਹੋ ਚੁੱਕਿਆ ਹੁੰਦਾ ਅਤੇ ਹੋਰ ਲੇਟ ਹੋ ਰਿਹਾ ਹੁੰਦਾ। ਤਾਂ ਜਿੱਥੇ ਜਹਾਜ਼ ਨੂੰ ਰੋਕਦੇ ਆ, ਉੱਥੇ ਉਤਰਦਾ। ਉੱਥੇ ਉਤਰ ਕੇ ਉਹ ਵੇਟ ਕਰਨ ਲੱਗ ਜਾਂਦਾ, ਜਦੋਂ ਕਿ ਮੌਸਮ ਠੀਕ ਹੋਊਗਾ ਅਤੇ ਤਾਂ ਅਸੀਂ ਅੱਗੇ ਜਾ ਸਕਾਂਗੇ। ਉੱਥੇ ਇੱਕ ਉਹਦਾ ਦੋਸਤ, ਬਚਪਨ ਦਾ ਦੋਸਤ ਉਹਨੂੰ ਮਿਲ ਜਾਂਦਾ। ਤਾਂ ਉਹ ਦੋਸਤ ਉਹਦਾ ਕਹਿੰਦਾ, ਕਹਿੰਦਾ ਜੀ ਦੱਸੋ ਬਾਈ, ਕਹਿੰਦਾ ਤੁਸੀਂ ਇੱਥੇ ਕਿਵੇਂ? ਤਾਂ ਉਹ ਗੱਲਾਂ ਬਾਤਾਂ ਕਰਦੇ ਆ ਅਤੇ ਜਾਣ ਪਛਾਣ ਨਿਕਲ ਆਉਂਦੀ ਹੈ ਅਤੇ ਉਸ ਤੋਂ ਬਾਅਦ ਉਹਦਾ ਦੋਸਤ ਕਹਿੰਦਾ, ਤੁਸੀਂ ਸਹੀ ਜਗ੍ਹਾ 'ਤੇ ਜਿਹੜਾ ਉਤਰੇ ਹੋ ਅਤੇ ਤੁਸੀਂ ਗਲਤ ਜਗ੍ਹਾ 'ਤੇ ਨਹੀਂ ਆਏ, ਤੁਸੀਂ ਸਹੀ ਜਗ੍ਹਾ 'ਤੇ ਰੁਕੇ ਹੋ ਅਤੇ ਆਪਾਂ ਇੱਥੋਂ ਮੈਂ ਵੀ ਉਸੇ ਸੈਮੀਨਾਰ ਦੇ ਵਿੱਚ ਜਾਣਾ, ਉਸ ਜਿਹੜੀ ਪ੍ਰੋਗਰਾਮ ਰੱਖਿਆ ਹੋਇਆ ਉਸ ਉਸ ਪ੍ਰੋਗਰਾਮ ਦੇ ਵਿੱਚ ਜਾਣਾ ਅਤੇ ਤੁਸੀਂ ਮੇਰੇ ਨਾਲ ਹੀ ਚੱਲੋ। ਤਾਂ ਉਸਦਾ ਦੋਸਤ ਅਤੇ ਉਹ ਡਾਕਟਰ ਦੋਨੋਂ ਜਾਣੇ ਇੱਕ ਉੱਥੋਂ ਟੈਕਸੀ ਕਰਾਉਂਦੇ ਆ, ਟੈਕਸੀ ਦੇ ਵਿੱਚ ਬਹਿ ਜਾਂਦੇ ਆ ਅਤੇ ਟੈਕਸੀ ਵਾਲੇ ਨੂੰ ਕਹਿ ਦਿੰਦੇ ਵੀ ਸਾਨੂੰ ਇਸ ਐਡਰੈਸ 'ਤੇ ਛੇਤੀ ਤੋਂ ਛੇਤੀ ਲੈ ਕੇ ਚੱਲ, ਤਾਂ ਕਿ ਜਿਹੜਾ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਅਸੀਂ ਉੱਥੇ ਜਾ ਸਕੀਏ। ਪਰ ਟੈਕਸੀ ਦਾ ਡਰਾਈਵਰ ਹੁੰਦਾ ਜਿਹੜਾ, ਉਹ ਵੀ ਉਹਨਾਂ ਦੋਨਾਂ ਨੂੰ ਕਹਿ ਦਿੰਦਾ, ਕਹਿੰਦਾ ਜੀ ਦੇਖੋ ਮੌਸਮ ਜ਼ਿਆਦਾ ਖਰਾਬ ਹੈ ਅਤੇ ਮੈਂ ਨਹੀਂ ਚਾਹੁੰਦਾ ਵੀ ਇਸ ਮੌਸਮ ਦੇ ਵਿੱਚ ਆਪਾਂ ਜਾਈਏ, ਕਿਉਂਕਿ ਰਸਤੇ ਦੇ ਵਿੱਚ ਦਰਖਤ ਬਹੁਤ ਡਿੱਗੇ ਹੋਣਗੇ ਤੇ ਹਨੇਰੀ ਚੱਲ ਰਹੀ ਹੈ ਤੇ ਕੋਈ ਆਪਾਂ ਨੂੰ ਵੀ ਨੁਕਸਾਨ ਹੋ ਸਕਦਾ। ਜੇ ਤੁਸੀਂ ਵੇਟ ਕਰ ਲਓ ਤਾਂ ਬਹੁਤ ਵਧੀਆ ਗੱਲ ਹੈ। ਪਰ ਡਾਕਟਰ ਨੂੰ ਕਾਹਲ ਹੁੰਦੀ ਹੈ। ਡਾਕਟਰ ਨੂੰ ਕਹਿੰਦਾ, ਨਹੀਂ ਜੀ, ਤੁਸੀਂ ਚਲੋ ਤੇ ਮੈਂ ਛੇਤੀ ਉੱਥੇ ਜਲਦੀ ਉਸ ਪ੍ਰੋਗਰਾਮ ਦੇ ਵਿੱਚ ਪਹੁੰਚਣਾ। ਤਾਂ ਜਦੋਂ ਵਾਰ-ਵਾਰ ਡਾਕਟਰ ਤੇ ਉਹ ਉਹਦਾ ਦੋਸਤ ਉਸ ਨੂੰ, ਟੈਕਸੀ ਵਾਲੇ ਨੂੰ ਕਹਿੰਦੇ ਆ, ਤਾਂ ਉਹ ਡਰਾਈਵਰ ਵੀ ਰਾਜ਼ੀ ਹੋ ਜਾਂਦਾ ਵੀ ਚਲੋ ਆਪਾਂ ਜਿੰਨੀ ਕੁ ਵਾਟ ਨਿਬੜਦੀ ਹੈ ਤੇ ਆਪਾਂ ਨਿਬੇੜ ਲੈਂਦੇ ਹਾਂ, ਚੱਲਦੇ ਹਾਂ। ਤਾਂ ਚਲੋ ਉਹ ਤੁਰੇ ਜਾਂਦੇ ਆ। ਰਾਸਤੇ ਦੇ ਵਿੱਚ ਜਾ ਕੇ ਜਿਹੜਾ ਡਰਾਈਵਰ ਹੁੰਦਾ ਉਹ ਰਸਤਾ ਭਟਕ ਜਾਂਦਾ, ਉਹ ਰਸਤਾ ਗਲਤ ਰਸਤੇ 'ਤੇ ਚਲਾ ਜਾਂਦਾ। ਜਦੋਂ ਗਲਤ ਰਸਤੇ 'ਤੇ ਜਾਂਦਾ ਤੇ ਉਹ ਡਾਕਟਰ ਨੂੰ ਦੱਸਣ ਲੱਗਿਆ ਵੀ ਡਰਦਾ ਵੀ ਜੇ ਮੈਂ ਇਹਨਾਂ ਨੂੰ ਦੱਸਿਆ ਤਾਂ ਹੋ ਸਕਦਾ ਇਹ ਮੈਨੂੰ ਬੁਰਾ ਭਲਾ ਆਖਣਗੇ, ਮੇਰੇ ਗਲ ਪੈਣਗੇ, ਮੇਰੇ ਨਾਲ ਲੜਨਗੇ, ਗੁੱਸੇ ਹੋਣਗੇ। ਤਾਂ ਉਹ ਡਰਦਾ ਡਰਦਾ ਫਿਰ ਵੀ ਉਸ ਡਾਕਟਰ ਨੂੰ ਤੇ ਉਸ ਜਿਹੜਾ ਦੂਜਾ ਉਹਦਾ ਦੋਸਤ ਹੁੰਦਾ ਡਾਕਟਰ ਦਾ, ਉਹਨਾਂ ਦੋਨਾਂ ਨੂੰ ਕਹਿੰਦਾ ਜੀ, ਕਹਿੰਦਾ ਦੇਖੋ, ਮੌਸਮ ਜ਼ਿਆਦਾ ਖਰਾਬ ਹੋ ਗਿਆ ਤੇ ਆਪਾਂ ਰਸਤਾ ਵੀ ਇਸ ਟਾਈਮ ਭਟਕ ਚੁੱਕੇ ਹਾਂ। ਮੈਂ ਉਸ ਸਹੀ ਰਸਤੇ 'ਤੇ ਨਹੀਂ ਹੈਗਾ, ਕਿਉਂਕਿ ਮੈਨੂੰ ਇੰਨੇ ਤੂਫਾਨ ਦੇ ਵਿੱਚ ਰਸਤਾ ਨਹੀਂ ਲੱਭ ਰਿਹਾ ਸੀ। ਤੇ ਹੁਣ ਆਪਾਂ ਕਿਉਂ ਨਾ ਕਿਸੇ ਨਾ ਕਿਸੇ ਦੇ ਇੱਥੇ ਘਰੇ ਰੁਕੀਏ, ਤਾਂ ਕਿ ਆਪਾਂ ਵੀ ਇਸ ਜਿਹੜਾ ਤੂਫਾਨ ਦੇ ਵਿੱਚੋਂ ਬਚੀਏ ਤੇ ਨਾਲੇ ਆਪਾਂ ਚਲੋ ਪ੍ਰੋਗਰਾਮ ਤਾਂ ਅੱਗੇ ਲੇਟ ਹੋਊਗੀ ਹੋਊਗਾ, ਤੇ ਆਪਾਂ ਥੋੜ੍ਹਾ ਟਾਈਮ ਕਿਸੇ ਦੇ ਘਰ ਰੁਕ ਕੇ ਫਿਰ ਆਪਾਂ ਚੱਲਦੇ ਹਾਂ ਅੱਗੇ। ਤਾਂ ਡਰਾਈਵਰ ਨੇੜੇ ਹੀ ਕਿਸੇ ਘਰ ਦੇ ਕੋਲ ਉਹ ਗੱਡੀ ਰੋਕ ਲੈਂਦਾ ਤੇ ਗੱਡੀ ਰੋਕ ਕੇ ਕੋਈ ਦਰਵਾਜ਼ਾ ਖੜਕਾਉਂਦਾ। ਤਾਂ ਬਜ਼ੁਰਗ ਔਰਤ ਦਰਵਾਜ਼ਾ ਖੋਲ੍ਹਦੀ ਹੈ ਤੇ ਅੱਗੋਂ ਤਿੰਨੇ ਜਣਿਆਂ ਨੂੰ ਉਹ ਅੰਦਰ ਆਉਣ ਲਈ ਕਹਿੰਦੀ ਹੈ, ਕਿਉਂਕਿ ਮੌਸਮ ਜ਼ਿਆਦਾ ਖਰਾਬ ਹੁੰਦਾ। ਤੇ ਜਦੋਂ ਉਹ ਅੰਦਰ ਆ ਜਾਂਦੇ ਆ, ਅੰਦਰ ਆ ਕੇ ਬੈਠ ਜਾਂਦੇ ਆ, ਮਾਤਾ ਬੈਠਣ ਲਈ ਕਹਿੰਦੀ ਹੈ, ਬੈਠ ਕੇ ਆਰਾਮ ਕਰੋ। ਜਦੋਂ ਡਾਕਟਰ ਅੰਦਰ ਜਾ ਕੇ ਬਹਿੰਦਾ ਤਾਂ ਬੈਠ ਕੇ ਇੱਕ ਮੰਜੇ ਦੇ ਉੱਪਰ ਇੱਕ ਬੱਚਾ ਪਿਆ ਹੁੰਦਾ ਜਿਹੜਾ ਅੱਠ ਦਸ ਸਾਲਾਂ ਦਾ ਹੁੰਦਾ। ਕਾਫੀ ਉਹਨੂੰ ਲੱਗਦਾ ਕਿ ਕਾਫੀ ਟਾਈਮ ਤੋਂ ਉਹ ਜਿਹੜਾ ਬਿਮਾਰ ਹੋਵੇ, ਤੇ ਉਹ ਮਾਤਾ ਨੂੰ ਪੁੱਛਣ ਲੱਗ ਜਾਂਦਾ, ਕਹਿੰਦਾ ਮਾਤਾ, ਇਸ ਬੱਚੇ ਨੂੰ ਕੀ ਬਿਮਾਰੀ ਹੈ, ਇਹ ਕਿਉਂ ਇਸ ਤਰ੍ਹਾਂ ਪਿਆ ਹੈਗਾ? ਤਾਂ ਮਾਤਾ ਉਹਨੂੰ ਭਾਵੁਕ ਹੋ ਕੇ ਦੱਸਣ ਲੱਗ ਜਾਂਦੀ ਹੈ। ਤਾਂ ਮਾਤਾ ਕਹਿ ਦਿੰਦੀ ਹੈ, ਕਹਿੰਦੀ ਪੁੱਤ, ਇਸ ਨੂੰ ਇਸ ਦੇ ਇਲਾਜ ਲਈ ਬਾਹਰੋਂ ਇੱਕ ਡਾਕਟਰ ਨੇ ਆਉਣਾ ਸੀ, ਪਰ ਅੱਜ ਮੌਸਮ ਜ਼ਿਆਦਾ ਖਰਾਬ ਹੋ ਗਿਆ ਤੇ ਖਰਾਬ ਹੋਣ ਕਰਕੇ ਤੁਹਾਨੂੰ ਪਤਾ ਵੀ ਅੱਜ ਉਹਦੀ ਉਹ ਨਹੀਂ ਆ ਸਕਦਾ, ਤੇ ਮੈਂ ਉਸਦੇ ਵੇਟ ਦੇ ਵਿੱਚ ਬੈਠੀ ਸੀ, ਤੇ ਹੁਣ ਦੇਖੋ ਕਦੋਂ ਉਹਦਾ ਪਰਮਾਤਮਾ ਇਲਾਜ ਕਰਾਊਗਾ। ਤਾਂ ਡਾਕਟਰ ਇਹ ਗੱਲ ਸੁਣ ਕੇ ਬਹੁਤ ਹੈਰਾਨ ਹੋ ਜਾਂਦਾ ਤੇ ਉਸ ਬਜ਼ੁਰਗ ਮਾਤਾ ਨੂੰ ਕਹਿ ਦਿੰਦਾ, ਕਹਿੰਦਾ ਮਾਤਾ, ਤੈਨੂੰ ਨਿਰਾਸ਼ ਹੋਣ ਦੀ ਲੋੜ ਨਹੀਂ, ਕਿਉਂਕਿ ਉਹ ਡਾਕਟਰ ਜਿਹੜਾ ਮੈਂ ਹੀ ਹਾਂ ਤੇ ਮੈਂ ਹੀ ਇਸ ਦਾ ਇਲਾਜ ਕਰਨਾ ਸੀ। ਸੋ ਜਦੋਂ ਵੀ ਕੋਈ ਮਾਂ ਆਪਣੇ ਪੁੱਤ ਲਈ, ਆਪਣੀ ਔਲਾਦ ਲਈ ਬੇਨਤੀ ਕਰਦੀ ਹੈ ਨਾ, ਤਾਂ ਕਦੇ ਵੀ ਉਹ ਅਰਦਾਸ ਉਹਦੀ ਬਿਰਥੀ ਨਹੀਂ ਜਾਂਦੀ। ਸੋ ਦੋਸਤੋ, ਜੇਕਰ ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲਿਓ।